ਫਗਵਾੜਾ ਦੇ ਸਤਨਾਮਪੁਰਾ ਫਾਟਕ ਨਜ਼ਦੀਕ ਆਲੇ ਦੁਆਲੇ ਦੇ ਲੋਕਾਂ ਨੇ ਇੱਕ ਚੋਰ ਨੂੰ ਰੰਗੇ ਹੱਥੀਂ ਕਾਬੂ ਕਰਕੇ ਪੁਲਿਸ ਹਵਾਲੇ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਦੱਸ ਦਈਏ ਕਿ ਕਾਬੂ ਕੀਤਾ ਚੋਰ ਮੋਬਾਈਲ ਚੋਰੀ ਕਰਨ ਤੋਂ ਬਾਅਦ ਨਜ਼ਦੀਕ ਹੀ ਉਸੇ ਸਥਾਨ ਤੇ ਸੋ ਗਿਆ ਸੀ, ਜਿਸ ਨੂੰ ਆਲੇ ਦੁਆਲੇ ਦੇ ਲੋਕਾਂ ਨੇ ਚੋਰੀ ਕੀਤੇ ਤਿੰਨ ਮੋਬਾਈਲਾਂ ਸਮੇਤ ਕਾਬੂ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਮਾਜ ਸੇਵੀ ਹਰਪ੍ਰੀਤ ਸਿੰਘ ਸੋਨੂ ਨੇ ਦੱਸਿਆ ਕਿ ਸਵੇਰੇ ਤੜਕਸਾਰ ਸਾਢੇ ਤਿੰਨ ਵਜੇ ਦੇ ਕਰੀਬ ਇੱਕ ਚੋਰ ਨੇ ਇੱਕ ਵਿਅਕਤੀ ਦਾ ਮੋਬਾਈਲ ਫੋਨ ਚੋਰੀ ਕਰ ਲਿਆ, ਜਿਸ ਤੋਂ ਬਾਅਦ ਪੀੜਤ ਵਿਅਕਤੀ ਨੇ ਮੁਹੱਲਾ ਵਾਸੀਆਂ ਨੂੰ ਜਾਣਕਾਰੀ ਦਿੱਤੀ ਤੇ ਇਸ ਦੌਰਾਨ ਮੁਹੱਲਾ ਵਾਸੀਆਂ ਨੇ ਉਕਤ ਚੋਰ ਨੂੰ ਫਾਟਕਾਂ ਦੇ ਨਜ਼ਦੀਕ ਹੀ ਤਿੰਨ ਮੋਬਾਈਲਾਂ ਸਮੇਤ ਕਾਬੂ ਕਰ ਲਿਆ ਤੇ ਪੁਲਿਸ ਹਵਾਲੇ ਕਰ ਦਿੱਤਾ।
के रात को तीन साढ़े तीन बजे इधर एक प्रोग्राम हुआ था। उस जरिए रात को तीन साढ़े तीन बजे जो कंधा टप के कंधा टप के तीन मोबाइल लेके चले गया। जब सुबह उठ के हम लोग लोकेशन चेंज करके ये पुल के नीचे सोया पड़ा था, पुल के नीचे सोया पड़ा था, तो उसके मोबाइल में रिंग हो रहा था, बेल बज रही थी, तो उसको चेता नहीं है, हम लोग फाड़ लिया। फिर दूसरा मोबाइल भी, दूसरा दो दो मोबाइल और था, एक कूड़े के डब्बे में फेंक दिया था, उसने खुद ही निकाला।
कितने मोबाइल कितने लोगों के की है चोरी?
तीन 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 लोगों की चोरी किया।
ते मोबाइल कितने के थे?
मोबाइल तीन तीन मोबाइल थे।
कीमत क्या थी उसकी?
कीमत कम से कम पच्चीस सत्ताईस हज़ार रुपये की।
ते ले गया था?
हाँ, सारे ले गया था।
अब मिल गए आपको?
अब अभी उसने खुद ही निकाला।
ते इस मामले की पुलिस कंप्लेंट की थी?
हाँ, पुलिस कंप्लेंट की।
पुलिस आई थी?
हाँ, पुलिस आई थी, पुलिस चक के ले गया उसको सतनामपुरा थाना में।
ਤੜਕੇ ਦੀ ਗੱਲ ਆ, ਸਾਢੇ ਕੁ ਤਿੰਨ ਵਜੇ ਦੀ, ਇੱਕ ਸਾਡੇ ਇਸ ਵੀਰ ਦੇ ਕੋਲੋਂ ਕਿਸੇ ਲੁਟੇਰੇ ਨੇ ਮੋਬਾਈਲ ਖੋਹ ਲਿਆ ਤੇ ਇਹ ਵਿਚਾਰਾ ਇੱਥੇ ਪੁਲ ਦੇ ਥੱਲੇ ਹੀ ਉਹਨੂੰ ਲੱਭ ਰਿਹਾ ਸੀ, ਕਦੀ ਕਿੱਧਰ ਜਾ ਰਿਹਾ ਸੀ। ਇਹਨੇ ਆਪਣੇ ਚਿੱਤੋਂ ਦੂਸਰੇ ਫੋਨ ਤੋਂ ਉਹਦੀ ਰਿੰਗ ਮਾਰੀ ਤਾਂ ਕੋਇਨਸੀਡੈਂਸਲੀ ਉਹ ਚੋਰ ਇੱਥੇ ਇਹਦੇ ਲਾਗੇ ਹੀ ਮਿਲਿਆ, ਉਹਦੀ ਜੇਬ ਦੇ ਵਿੱਚੋਂ ਫੋਨ ਬਰਾਮਦ ਹੋ ਗਿਆ। ਤਾਂ ਜਦੋਂ ਉਹਨੂੰ ਪਤਾ ਲੱਗਾ, ਉਹਨੇ ਨੱਠਣ ਦੀ ਕੋਸ਼ਿਸ਼ ਕੀਤੀ, ਇਹਨਾਂ ਸਾਰਿਆਂ ਨੇ ਉਹਨੂੰ ਫੜ ਲਿਆ ਔਰ ਦੋ ਤਿੰਨ ਫੋਨ ਉਹਦੇ ਕੋਲ ਹੋਰ ਬਰਾਮਦ ਹੋਏ। ਸੋ ਮੈਂ
ਟੋਟਲ ਕਿੰਨੇ ਵਿਅਕਤੀਆਂ ਦੇ ਫੋਨ ਹੋਏ ਆ ਜੀ?
ਤਿੰਨ ਤਿੰਨ ਕੁ ਵਿਅਕਤੀਆਂ ਦੇ ਮੈਨੂੰ ਲੱਗਦਾ ਹੈਗੇ ਆ ਜੀ।
ਤੇ ਫੋਨ ਕਿਹੜੇ ਸੀਗੇ ਜੀ?
ਫੋਨ ਦੋ ਸਕਰੀਨ ਟੱਚ ਸੀ, ਇੱਕ ਨਾਰਮਲ ਸੀਗਾ। ਤੇ ਫਿਰ ਅਸੀਂ ਫ- ਅ, ਪੁਲਿਸ ਮਹਿਕਮੇ ਦੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਨੇ ਪੁਲਿਸ ਮੁਲਾਜ਼ਮ ਇੱਥੇ ਭੇਜੇ ਤੇ ਉਹ ਉਹਨੂੰ ਲੈ ਕੇ ਹੁਣ ਆਪਣੀ ਅ, ਪੁਲਿਸ ਥਾਣਾ ਵਿਖੇ ਗਏ ਨੇ। ਮੇਰੀ ਐਸਐਸਪੀ ਕਪੂਰਥਲਾ ਨੂੰ ਬੇਨਤੀ ਹੈ ਕਿ ਜਿੱਥੇ ਇੰਨੀ ਪੁਲਿਸ ਆਪਣੀ ਡਿਊਟੀ ਨਿਭਾ ਰਹੀ ਆ, ਉੱਥੇ ਫਗਵਾੜੇ ਦੇ ਵਿੱਚ ਸੁਰੱਖਿਆ ਦੇ ਲਈ ਲੋਕਾਂ ਦੇ ਲਈ ਹੋਰ ਵੀ ਨਫਰੀ ਵਧਾਈ ਜਾਵੇ। ਔਰ ਮੇਰੀ ਬੇਨਤੀ ਹੈ, ਫਗਵਾੜਾ ਦੇ ਜਿਹੜੀ ਆ ਰੇਲਵੇ ਲਾਈਨ ਦੇ ਨਾਲ ਦਾ ਇਲਾਕਾ ਸਤਨਾਮਪੁਰਾ ਮੁਹੱਲੇ ਦਾ, ਮੈਂ ਸ਼ਰੇਆਮ ਇਹ ਗੱਲ ਕਹਿਣਾ ਵੀ ਇੱਥੇ ਬਹੁਤ ਵੱਡੇ ਤੌਰ ਦੇ ਉੱਤੇ ਨਸ਼ੇ ਦੀ ਖੇਪ ਵੀ ਵਿਕਦੀ, ਸਾਨੂੰ ਸੁਣਨ ਦੇ ਵਿੱਚ ਆਇਆ ਇਹ। ਇੱਥੇ ਚੋਰ ਉਚੱਕੇ ਵੀ ਫਿਰਦੇ ਆ, ਜਿਹੜੇ ਕਿ ਦੇਖਣ ਨੂੰ ਲੋਕੀ ਗਲਤ ਅਨਸਰ ਲੱਗਦੇ ਆ, ਪੌੜੀਆਂ 'ਚ ਬੈਠੇ ਹੁੰਦੇ, ਪਰ ਲੇਕਿਨ ਅੱਜ ਤੱਕ ਇਹਨਾਂ ਲੋਕਾਂ ਨੂੰ ਕਿਸੇ ਨੇ ਵੀ ਕੋਈ ਪੁੱਛਣਾ ਮੁਨਾਸਬ ਨਹੀਂ ਸਮਝਿਆ ਉਹ ਇੱਥੇ ਕਾਹਤੇ ਬੈਠੇ ਆ। ਮੈਂ ਬੇਨਤੀ ਕਰਦਾ ਆਪਣੇ ਪੁਲਿਸ ਪ੍ਰਸ਼ਾਸਨ ਤੋਂ, ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਸਾਡੇ ਫਗਵਾੜਾ ਵਾਸੀਆਂ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।